ਹਾਂਜੀ, ਅੱਜ ਆਪਾਂ ਲਾ ਰਹੇ ਹਾਂ ਲਸੋਟਾ ਦੀ ਵੈਕਸੀਨ 100 ਬਰਡਸ ਨੂੰ, ਯਾਨੀ 100 ਬੱਚੇ ਨੂੰ। ਲਸੋਟਾ 500 ml ਦੀ ਡੋਜ਼, ਸੌਰੀ, 500 ਡੋਜ਼ ਆ। ਤੇ ਇੱਕ ਲਈ 5 ml ਦੀ ਨਵੀਂ ਸਿਰਿੰਜ, ਨਾਲ ਨਾਰਮਲ ਪਾਣੀ, ਯਾਨੀ ਡਿਸਟਿਲ ਵਾਟਰ। ਇਹਦੇ ਵਿੱਚੋਂ 1 ml ਪਾਣੀ ਭਰਾਂਗੇ। ਤੁਸੀਂ ਕੀ ਕਰਨਾ, ਇਹ ਜਿਹੜੀ ਨੀਡਲ ਆ ਬਹੁਤ 24 ਨੰਬਰ ਆ, ਤੁਸੀਂ 21 ਨੰਬਰ ਜਾਂ 22 ਨੰਬਰ ਨੀਡਲ ਲੈ ਲੈਣੀ ਆ, ਉਹਦੇ ਨਾਲ ਸੌਖੀ ਭਰੀ ਜਾਂਦੀ ਹੈ, ਕਿਉਂਕਿ ਇਹ ਜਦ ਬਾਰ-ਬਾਰ ਪਲਾਸਟਿਕ ਦੇ ਵਿੱਚ ਲਾਉਣ ਦੇ ਨਾਲ ਮੂਹਰੋਂ ਬੰਦ ਹੋ ਜਾਂਦੀ ਆ। 1 ml ਪਾਣੀ ਆਪਾਂ ਵੈਕਸੀਨ ਦੀ ਬੋਤਲ 'ਚ ਪਾਵਾਂਗੇ। ਆਹ ਲਓ ਜੀ, ਪਾ ਲਿਆ 1 ml ਪਾਣੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ 'ਚ ਆਪਾਂ ਪਾਵਾਂਗੇ। ਇੱਕ ਧਿਆਨ ਰੱਖਣਾ ਕਿ ਵੈਕਸੀਨ ਆਪਾਂ ਬਰਫ਼ ਦੇ ਵਿੱਚ ਹੀ ਰੱਖਣੀ ਆ, ਠੀਕ ਹੈ ਜੀ। ਤੇ ਬਰਫ਼ ਦੇ ਵਿੱਚ ਹੀ ਪਾਣੀ ਪਾ ਕੇ ਬੱਚਿਆਂ ਨੂੰ ਦੇਣੀ ਆ। ਪੂਰੀ 1 ml ਆਪਾਂ ਇਹਦੇ ਭਰ ਲੈਣੀ ਆ ਤੇ ਇਹਦੇ ਵਿੱਚੋਂ ਆਪਾਂ ਦੋ ਹਿੱਸੇ ਪਾਵਾਂਗੇ 1 ml ਚੋਂ, ਜਾਣੀ ਕਿ 0.2। ਨੀਡਲ ਚੇਂਜ ਕਰਨੀ ਪੈ ਗਈ, ਬੰਦ ਹੋ ਗਈ ਦੂਸਰੀ ਨੀਡਲ। ਆਹ ਲਓ ਜੀ, ਦੇਖੋ ਸੌਖੀ ਭਰੀ ਗਈ ਇਹਦੇ ਵਿੱਚ ਆਹ ਨੀਡਲ ਨਾਲ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਪਾਣੀ 'ਚ ਦੁੱਧ ਪਾ ਕੇ ਪਹਿਲਾਂ ਹੀ ਰੱਖਿਆ ਹੋਇਆ ਹੈ, ਤੇ ਨਾਲ ਬਰਫ਼ ਪਾ ਕੇ ਬੱਚਿਆਂ ਨੂੰ ਰੱਖ ਦਾਂਗੇ। 2 ਘੰਟੇ ਪਹਿਲਾਂ ਪਾਣੀ ਚੱਕਤਾ ਸੀ ਉਹਨਾਂ ਦਾ, ਫੀਡ ਫੂਡ ਪਾਤੀ ਸੀਗੀ, ਪਾਣੀ ਉਹ ਚੰਗੀ ਤਰ੍ਹਾਂ ਬਾਅਦ 'ਚੋਂ ਵੈਕਸੀਨ ਵਾਲਾ ਪੀ ਲੈਣ। ਠੀਕ ਹੈ ਜੀ। ਆਹ ਲਓ, ਹੁਣ ਆਪਾਂ ਨੇ ਪਾ ਲਿਆ ਦੁੱਧ ਵਾਲਾ ਪਾਣੀ। ਠੀਕ ਹੈ। ਸਟੈਂਡ ਨੂੰ ਰੱਖਣ ਦਾ ਤਰੀਕਾ ਦੱਸਦਾ ਤੁਹਾਨੂੰ ਮੈਂ, ਜਿਹਦੇ ਉੱਪਰ ਆਪਾਂ ਡਰਿੰਕਰ ਰੱਖਣਾ। ਇਹਨੂੰ ਹਾਈਟ 'ਚ ਨਹੀਂ ਰੱਖਣਾ ਗਾ, ਇਸ ਤਰ੍ਹਾਂ ਉਲਟਾ ਕਰਕੇ ਰੱਖ ਦਿਓ ਕਿ ਬੱਚਿਆਂ ਦੀ ਹਾਈਟ ਘੱਟ ਹੁੰਦੀ ਆ, ਕਿ ਪਾਣੀ ਸੌਖਾ ਪੀ ਲੈਣ। ਤੇ ਇਹਨੂੰ ਹਾਈਟ 'ਚ ਰੱਖੋਗੇ ਤਾਂ ਪਾਣੀ ਬੱਚਾ ਪੀਊਗਾ ਨਹੀਂ ਤੇ ਫਿਰ ਮੁਸ਼ਕਲ ਆਊਗੀ। ਠੀਕ ਹੈ ਜੀ। ਆਹ ਦੇਖੋ, ਇੱਦਾਂ ਰੱਖ ਕੇ ਦੇਖੋ, ਹਾਈਟ ਘੱਟ ਗਈ ਨਾ। ਆਹ ਦੇਖੋ, ਸਾਰੇ ਬੱਚਿਆਂ ਦਾ ਆਰਾਮ ਨਾਲ ਮੂੰਹ ਪਹੁੰਚ ਰਿਹਾ ਹੈ। ਨਹੀਂ ਬਾਅਦ ਵਿੱਚ ਜੋ ਹਾਈਟ 'ਚ ਰੱਖ ਦਿੰਦੇ ਆਪਾਂ ਤੇ ਉਹ ਪਾਣੀ ਪੀਣ 'ਚ ਉਹਨਾਂ ਨੂੰ ਪ੍ਰੋਬਲਮ ਆਉਣੀ ਸੀ। ਦੇਖੋ, 2 ਘੰਟੇ ਪਹਿਲਾਂ ਪਾਣੀ ਚੱਕਿਆ ਹੋਇਆ ਸੀਗਾ, ਦੇਖੋ ਪਾਣੀ ਕਿੱਦਾਂ ਵੈਕਸੀਨ ਵਾਲਾ ਪੀ ਰਹੇ ਆ। ਠੀਕ ਹੈ ਜੀ। ਤੇ ਵਿੱਚ ਇਹਦੇ ਬਰਫ਼ ਜ਼ਰੂਰ ਪਾਉਣੀ ਆ, ਕਿਉਂਕਿ ਅੱਧਾ ਘੰਟਾ ਆਪਾਂ ਰੱਖਣਾ ਹੈ। ਅੱਧੇ ਘੰਟਾ ਜਿੰਨਾ ਦੋ ਦੋ ਤਿੰਨ ਤਿੰਨ ਘੁੱਟਾਂ ਜਿੰਨੀਆਂ ਵੀ ਪੀਣਾ ਹੋਇਆ ਪੀ ਲਵੇ। ਆਹ ਵੈਕਸੀਨ ਲਾਈ ਆਪਾਂ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ thank you.